ਜੋ ਬੋਲੇ ਸੋ ਨਿਰਭੈ। ਰਾਵਣ ਸੱਚੇ ਸੰਤ ਸਿਪਾਹੀ ਜਿਨ੍ਹਾਂ ਸੱਚੀ ਕੌਮ ਜਗਾਈ। ਰਾਵਣ ਸੱਚੇ ਸੰਤ ਸਿਪਾਹੀ ਜਿਨ੍ਹਾਂ ਸੱਚੀ ਕੌਮ ਜਗਾਈ। ਆਦਿ ਧਰਮ ਕੋ ਯਹੀ ਪਸੰਦ, ਨਸ਼ਾ ਖੋਰੀ ਕਰ ਦੋ ਬੰਦ। ਆਦਿ ਧਰਮ ਕੋ ਯਹੀ ਪਸੰਦ, ਨਸ਼ਾ ਖੋਰੀ ਕਰ ਦੋ ਬੰਦ। ਆਦਿ ਧਰਮ ਕਰੇ ਪੁਕਾਰ, ਸਿੱਖਿਆ ਕੋ ਪੂਰਾ ਪਰਿਵਾਰ। ਆਦਿ ਧਰਮ ਕਰੇ ਪੁਕਾਰ, ਸਿੱਖਿਆ ਕੋ ਪੂਰਾ ਪਰਿਵਾਰ।
ਬਾਈ ਜੀ, ਕੀ ਨਾਂ ਤੁਹਾਡਾ? ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ, ਕਿੱਦਾਂ ਦੀ ਮੀਟਿੰਗ ਸੀਗੀ ਔਰ ਕਿੱਦਾਂ ਦੀ ਮੀਟਿੰਗ ਦੇ ਚਰਚੇ ਰਹੇ?
ਸਭ ਤੋਂ ਪਹਿਲਾਂ ਜੈ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ ਤੁਹਾਡਾ ਛੋਟਾ ਮੁੰਡਾ ਵਾਲਮੀਕੀ। ਜਿਹੜੀ ਅੱਜ ਦੀ ਮੀਟਿੰਗ ਹੋਈ ਹੈ ਆਦਿ ਧਰਮ ਸਮਾਜ ਦੀ, ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸ਼ਾਮ ਲਾਲ ਭੰਗੀ ਜੀ ਦੇ ਅਗਵਾਈ ਵਿੱਚ, ਇਹਦੇ ਵਿੱਚ ਆਉਣ ਵਾਲੇ ਪ੍ਰਗਟ ਦਿਵਸ ਦੇ ਉਪਲਕਸ਼ ਦੇ ਵਿੱਚ ਅਤੇ ਧਰਮ ਸਮਾਜ ਦੇ ਕਈ ਮੁੱਦਿਆਂ ਦੇ ਉੱਤੇ ਵੱਖੋ ਵੱਖ ਜਿਹੜੇ ਧਰਮ ਸਮਾਜ ਦੇ ਲੀਡਰ ਤੇ ਆਗੂ ਇਕੱਠੇ ਹੋਏ ਸੀ, ਉਹਨਾਂ ਨਾਲ ਉਹਨਾਂ ਨਾਲ ਇੱਕ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਤੋਂ ਇਲਾਵਾ ਜਿਹੜਾ ਨੌਂ ਤਰੀਕ ਨੂੰ ਸ਼ੋਭਾ ਯਾਤਰਾ ਹੋ ਰਹੀ ਹੈ, ਯੋਗਾ ਅੰਮ੍ਰਿਤ ਹੋ ਰਿਹਾ ਹੈ, ਉਸ ਦੇ ਉਪਲਕਸ਼ ਵਿੱਚ ਇਹ ਮੀਟਿੰਗ ਰੱਖੀ ਗਈ ਸੀ ਤਾਂ ਜੋ ਉਸ ਨੂੰ ਕਿਸ ਤਰ੍ਹਾਂ ਰੂਪਰੇਖਾ ਜਾਂ ਉਸ ਨੂੰ ਸੈਲੀਬ੍ਰੇਟ ਕੀਤਾ ਜਾਏ। ਤੇ ਸਾਰੀ ਹੀ ਸਮਸਤ ਕੌਮ ਨੂੰ ਸਭ ਤੋਂ ਪਹਿਲਾਂ ਤਾਂ ਐਡਵਾਂਸ ਵਿੱਚ ਮੇਰੇ ਵੱਲੋਂ ਸਾਰਿਆਂ ਨੂੰ ਪ੍ਰਗਟ ਦਿਵਸ ਦੀ ਬਹੁਤ ਬਹੁਤ ਵਧਾਈ। ਤੇ ਇੱਕ ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਆਪਣੇ ਬੱਚਿਆਂ ਨਾਲ, ਆਪਣੇ ਪਰਿਵਾਰ ਨਾਲ, ਆਪਣੇ ਧਰਮ ਨੂੰ ਅੱਗੇ ਵਧਾਉਣ ਲਈ ਯੋਗਦਾਨ ਪਾਉਣ ਲਈ ਤੁਸੀਂ ਨੌਂ ਤਰੀਕ ਨੂੰ ਯੋਗਾ ਵਿੱਚ ਇਕੱਠੇ ਹੋਵੋ, ਕਿਉਂਕਿ ਧਰਮ ਸਮਾਜ ਸਿਰਫ ਸਾਡੇ ਧਰਮ ਦੇ ਲੋਕਾਂ ਦੇ ਨਾਲ ਚੱਲਦਾ ਅਤੇ ਲੋਕ ਹੀ ਜੇ ਆਪਣਾ ਹਿੱਸਾ ਪਾਉਣਗੇ, ਲੋਕ ਹੀ ਜੇ ਆਪਣਾ ਆਪਣੇ ਧਰਮ ਦਾ ਪ੍ਰਚਾਰ ਕਰਨਗੇ ਤੇ ਫਿਰ ਧਰਮ ਵੀ ਅੱਗੇ ਵਧੇਗਾ। ਸੋ ਬੇਨਤੀ ਹੈ ਸਾਰਿਆਂ ਨੂੰ ਕਿ ਤੁਸੀਂ ਆਪਣੋ ਆਪਣੀ ਜ਼ਿੰਮੇਵਾਰੀ ਸਮਝਦੇ ਸਮਝਦੇ ਹੋਏ ਆਪਣੇ ਪਰਿਵਾਰ ਦੇ ਨਾਲ ਉਸ ਦਿਨ ਪਹੁੰਚੋ। ਸੋ ਇੰਨੀਆਂ ਬੇਨਤੀਆਂ ਕਰਦਾ ਸਭ ਨੂੰ ਜੈ ਭਾਰਤ।
ਸਰ, ਅੱਜ ਜਿਹੜੀ ਬੈਠਕ ਕਰਾਈ ਗਈ, ਕਿੱਦਾਂ ਦੀ ਬੈਠਕ ਸੀਗੀ ਔਰ ਕੀ ਕੀ ਫੈਸਲੇ ਲਏ ਗਏ?
ਅੱਜ ਆਦਿ ਧਰਮ ਸਮਾਜ ਦੀ ਜ਼ਿਲ੍ਹੇ ਦੀ ਮੀਟਿੰਗ ਹੋਈ, ਜਿਹਦੇ ਸਾਡੀ ਅਗਵਾਈ ਕਰਦੇ ਸ਼ਾਮ ਲਾਲ ਭੰਗੀ ਜੀ ਔਰ ਉਹਨਾਂ ਦੀ ਟੀਮ ਸਾਡੇ ਪ੍ਰਗਟ ਦਿਵਸ ਤੇ ਰਾਵਣ ਸਾਹਿਬ ਪਹੁੰਚ ਰਹੇ ਨੇ ਨੌਂ ਤਰੀਕ ਵਾਲੇ ਦਿਨ। ਉਸ ਦਿਨ ਦੇ ਵਾਸਤੇ ਅਸੀਂ ਸਾਰਾ ਅੱਜ ਜਿਹੜੀ ਸਮਾਜ ਦੀ ਇੱਕ ਮੀਟਿੰਗ ਕਰਾਈ ਆ, ਜਿਹਦੇ ਵਿੱਚ ਸਾਰਿਆਂ ਨੂੰ ਮੈਸੇਜ ਲਾਏ ਆ ਕਿ ਉਸ ਦਿਨ ਵੱਧ ਤੋਂ ਵੱਧ ਪਿੰਡਾਂ ਚੋਂ, ਸ਼ਹਿਰਾਂ ਚੋਂ ਸੰਗਤ ਵੱਧ ਤੋਂ ਵੱਧ ਜਿਹੜੀ ਆ ਉਹ ਲੈ ਕੇ ਉੱਥੇ ਪਹੁੰਚੇ।
ਇਹ ਕਿੱਦਾਂ ਦਾ ਪ੍ਰੋਗਰਾਮ ਰਹੇਗਾ, ਕਿਉਂਕਿ ਉਸ ਦਿਨ ਪ੍ਰਗਟ ਦਿਵਸ ਵੀ ਹੈ ਤਾਂ ਤਿਆਰੀਆਂ ਵੀ ਜ਼ਿਆਦਾ ਕੀਤੀ ਜਾਣਗੀਆਂ?
ਉਹਦੇ ਤਿਆਰੀਆਂ ਪ੍ਰਗਟ ਦਿਵਸ ਦੀਆਂ, ਪਹਿਲਾਂ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦੇਣਾ ਚਾਹੁੰਦਾ ਔਰ ਉਹਦੀ ਤਿਆਰੀਆਂ ਵਾਸਤੇ ਸਾਡੀ ਅੱਜ ਜਿਹੜੇ ਸਮਾਜ ਨੇ ਇੱਕ ਬਹੁਤ ਵੱਡੀ ਮੀਟਿੰਗ ਕੀਤੀ ਜ਼ਿਲ੍ਹੇ ਦੀ, ਜਿਹਦੇ ਕਿ ਨੌਂ ਤਰੀਕ ਵਾਲੇ ਦਿਨ ਅਸੀਂ ਜਿਹੜੀਆਂ ਸਾਰੀਆਂ ਤਿਆਰੀਆਂ ਉਹ ਮੁਕੰਮਲ ਕਰਨੀਆਂ, ਉਹਦੀ ਸਲਾਹ ਵਾਸਤੇ ਜਿਹੜੀ ਅੱਜ ਅਸੀਂ ਮੀਟਿੰਗ ਸਪੈਸ਼ਲੀ ਕਰਾਈ।